ਹਾਂਜੀ, ਅੱਜ ਚੱਲਿਆ ਨੂਸਾ ਪਨੀਡਾ ਆਈਲੈਂਡ ਤੇ ਆ ਤੁਹਾਨੂੰ ਇੱਧਰ ਨੂੰ ਕਰਕੇ ਵਿਖਾਓ, ਖੜੀਆਂ ਨੇ ਫੈਰੀਆਂ ਜਿਹੜੀਆਂ, ਉਹਨਾਂ ਦੇ ਵਿੱਚ ਜਾਣਾ ਹੈ ਆਪਾਂ ਨੇ। ਸਪੀਡ ਬੋਟ ਜਿਹੜੇ ਕੀ ਕਹਿੰਦੇ ਨੇ ਇਹਨੂੰ, ਤੇ ਆਪਣੇ ਵਾਲੀ ਇੱਧਰ ਸਾਈਡ ਤੇ ਖੜੀ ਆ, ਉਹ ਇੱਧਰ ਨੂੰ ਸਾਈਡ ਜੇ ਤੇ ਮਾੜੀ ਜਿਹੀ ਦਿਖਦੀ ਹੋਣੀ ਆ ਵਿੱਚ ਨੂੰ ਕਿਤੇ, ਉੱਥੇ ਕੁ ਜਾਣਾ ਆਪਾਂ ਨੇ। 11:50 ਦਾ ਟਾਈਮ ਆ ਤੇ 12 ਵਜੇ ਤੁਰਨਾ ਇਹਨੇ ਇੱਥੋਂ ਕਹਿੰਦੇ। ਆ ਇੱਧਰੋਂ ਬਾਹਰਲਾ ਦ੍ਰਿਸ਼ ਆ ਦੇਖੋ, ਸਾਰੇ ਵੇਟਿੰਗ ਰੂਮ ਦੇ ਵਿੱਚ ਵੇਟ ਕਰਦੇ, ਜ਼ਿਆਦਾਤਰ ਅੰਗਰੇਜ਼ ਨੇ, ਇੰਡੀਅਨ ਵੀ ਨੇ ਵਿੱਚ, ਹੋਰ ਵੀ ਨੇ ਥੋੜ੍ਹੇ ਜਿਹੇ। ਤੇ ਆ ਆਪਣੇ ਬੰਦੇ ਨੇ ਸਾਰੇ, ਤੇ ਆ ਭਾਜੀ ਹੋਣੀ, ਆ ਉਸਤਾਦ ਹੋਣੀ ਵੀ ਫੋਟੋ ਖਿੱਚ ਰਹੇ ਨੇ, ਖਾਲਸਾ ਜੀ ਆਪਣੀਆਂ ਫੋਟੋ ਖਿੱਚ ਰਹੇ ਨੇ। ਬਾਕੀ ਤੁਹਾਨੂੰ ਨੇੜੇ ਜਾ ਕੇ ਦਿਖਾਉਂਦੇ ਆ ਫੈਰੀ ਦੇ ਵਿੱਚ। ਆ ਜਾਓ ਜੀ, ਆ ਜਾਓ, ਆ ਜਾਓ ਭਾਈ, ਨੂਸਾ ਪਨੀਡਾ, ਨੂਸਾ ਪਨੀਡਾ, ਨੂਸਾ ਪਨੀਡਾ ਵਾਲੇ। ਗੱਡੀ ਲੱਗੀ ਹੋਈ ਆ, ਗੱਡੀ ਲੱਗੀ ਭਾਈ, ਗੱਡੀ ਲੱਗੀ। ਜਾ ਰਹੇ ਆ ਭਾਈ ਨੂਸਾ ਪਨੀਡਾ ਆਈਲੈਂਡ। ਔਰ ਸਾਡੀ ਲੱਗੀ ਹੋਈ ਆਪਣੀ ਸਪੀਡ ਬੋਟ। ਸਾਰੇ ਆ ਜਾਓ ਭਾਈ, ਰਾਹ ਦੀ ਸਵਾਰੀ ਨਾ ਹੋਵੇ ਕੋਈ,
ਬਾਕੀ ਸਵਾਰੀਆਂ ਦੇਖੋ ਤਾਂ ਆਉਂਦੀਆਂ ਪਿੱਛੇ।
ਕਿਉਂਕਿ ਰਾਹ 'ਚ ਰੁਕਦੀ ਨਹੀਂ ਹੈ ਕਿਤੇ, ਰਾਹ 'ਚ ਆਈਲੈਂਡ ਨਹੀਂ ਆਉਂਦਾ ਕੋਈ ਹੋਰ।
ਸਾਰੇ ਚੈੱਕ ਕਰ ਲਿਓ, ਟਿਕਟਾਂ ਹੈਗੀਆਂ ਨੇ ਕੋਲੇ।
ਆਹੋ।
ਆ ਖੜੀ ਆ ਭਾਈ ਸਾਡੀ ਸਪੀਡ ਬੋਟ।
ਪੀਤੀ ਹੋ ਜਾਂਦੇ, ਥੱਲੇ ਹੀ ਬਿਠਾ ਇਹਨੂੰ।
ਲਓ ਜੀ ਲਓ, ਆ ਦੇਖੋ ਸਾਡੀ ਸਪੀਡ ਬੋਟ, ਇਹਦੇ ਵਿੱਚ ਅਸੀਂ ਸਵਾਰ ਹੋਣ ਲੱਗੇ ਹਾਂ। ਹੈਂ, ਆ ਗਏ ਵੀ ਆਪਾਂ ਸਪੀਡ ਬੋਟ ਦੇ ਵਿੱਚ। ਭਾਈ ਦੀਪੂ, ਮੈਂ, ਚਾਚਾ ਬੈਠਾ।
ਚੱਲੇ ਆ ਨੂਸਾ ਪਨੀਡਾ ਨੂੰ।
ਚਾਚੇ, ਚਾਚੇ ਓਏ। ਲਓ ਜੀ, ਬਹੁਤ ਤੇਜ਼ ਆ ਰਹੀ ਹੈ ਸਪੀਡ ਖਿੱਚਦੀ ਬੋਟ ਤੇ। ਵਾਹ ਜੀ ਵਾਹ, ਮਾਰਦਾ ਛੱਲਾ ਪਾਣੀ। ਖਾਲੀ ਪਈ ਆ ਅੱਧੀ ਬੋਟ। ਚਾਚੇ ਹੋਣੀ ਬੈਠੇ ਨੇ ਆ, ਦੀਪੂ।
ਚਾਚੇ ਹੋਣੀ ਉਹ ਸੀਗੇ।
ਹਾਈ ਹਾਈ ਜੀ, ਉਹ ਅੰਗਰੇਜ਼ ਆ ਤੇਰੀ ਐਸੀ ਤੇ ਆ ਵੀਰੇ ਹੋਣੀ।
ਆ ਦੇਖ ਲੈ ਇੱਧਰ ਅਜੇ ਰਾਈਡ ਸ਼ੁਰੂ ਨਹੀਂ ਹੋਈ, ਇੱਧਰ ਬੀਰਾਂ ਪਹਿਲਾਂ ਹੀ ਦੇਣ ਆ ਗਿਆ। ਉਹ ਮੂਡ ਜਿਹਾ ਬਣਾ ਲੈਣ ਦੇ ਹਜੇ। ਹਾਂ, ਹਜੇ ਮੂਡ ਜਿਹਾ ਬਣਾ ਲੈਣ ਦੇ ਪਹਿਲਾਂ, ਫੇਰ ਦੇਣਾ ਹੀ। ਉਹ ਉਸਤਾਦ, ਆ ਬੀਰਾਂ ਆ ਵੀ ਗਈਆਂ। ਵਾਹ ਬਈ ਵਾਹ, ਐਨ ਪੂਰੇ ਸਮੁੰਦਰ ਦੇ ਵਿੱਚ। ਓਏ ਉਹ ਉੱਥੇ ਫੈਰੀ ਨਾਲ ਉਹਦੇ ਨਾਲੋਂ ਜ਼ਿਆਦਾ ਤੇਜ਼ ਆ ਤਾਂ ਹਨਾ।
ਬਹੁਤ ਤੇਜ਼ ਆ, ਬਹੁਤ ਤੇਜ਼ ਆ।
ਬੱਲਾ ਬੱਲਾ ਬਈ, 6 ਇੰਜਣ ਲਾਏ ਹੋਏ ਨੇ, 6 ਇੰਜਣ ਲਾਏ ਹੋਏ ਨੇ, ਬੜਾ ਤੇਜ਼ ਬਣਾਉਂਦੇ।
ਲਹਿਰਾਂ ਕਿੱਡੇ ਖਤਰਨਾਕ ਨੇ ਹਨਾ, ਹੈਂ ਕਿੰਨੇ ਖਤਰਨਾਕ ਲਹਿਰਾਂ ਨੇ। ਬੋਟ ਦੀ ਸਵਾਰੀ ਨੂਸਾ ਪਨੀਡਾ ਨੂੰ ਚੱਲਿਆ ਜਵਾਨ, ਉਹ ਬੈਠਿਆ, ਕਹਿੰਦਾ ਨਜ਼ਾਰੇ ਫੁੱਲ ਨਜ਼ਾਰੇ ਹੈ। ਹਾਂ ਦੇਖੋ ਪਾਣੀ ਹੀ ਪਾਣੀ ਸਾਰੇ ਪਾਸੇ, ਜਿੱਧਰ ਨੂੰ ਵੀ ਦੇਖਦੇ ਆ ਸਮੁੰਦਰ ਦਾ ਫੁੱਲ ਨਜ਼ਾਰਾ।
ਕਿਆ ਨਜ਼ਾਰੇ ਫੁੱਲ,
ਆਹਾਹਾਹਾ, ਕਿਆ ਬਾਤ ਹੈ, ਕਿਆ ਬਾਤ ਹੈ।
ਲਹਿਰਾਂ ਖਤਰਨਾਕ। ਚੱਲੇ ਅਸੀਂ ਭਾਈ, ਆ ਜਾ ਮੈਕਸੀਕੋ ਚੱਲੀਏ, ਆ ਜਾ ਮੈਕਸੀਕੋ ਚੱਲੀਏ, ਖਾ ਲੈ ਕੋਕਾ ਨੀ ਬੱਲੀਏ, ਖਾ ਲੈ ਕੋਕਾ ਨੀ ਬੱਲੀਏ, ਆ ਜਾ ਮੈਕਸੀਕੋ ਚੱਲੀਏ, ਆ ਜਾ ਮੈਕਸੀਕੋ ਚੱਲੀਏ, ਯਾ।
ਆਹ ਸਪੀਡ ਬੋਟ 'ਤੇ ਬੈਠ ਕੇ ਅਸੀਂ ਪਹੁੰਚੇ ਹਾਂ ਦੂਜੇ ਪਾਸੇ। ਛੋਟਾ ਜਿਹਾ ਟਾਪੂ ਆ ਇਹ, ਆਹ ਸਾਹਮਣੇ ਉਸਤਾਦ ਤੁਰਿਆ ਆਉਂਦਾ। ਇੰਡੋਨੇਸ਼ੀਆ ਬਾਲੀ ਦਾ ਛੋਟਾ ਜਿਹਾ ਟਾਪੂ ਆ ਇਹ, ਨੂਸਾ ਪਨੀਡਾ ਆਈਲੈਂਡ।
ਸਪੀਡ ਬੋਟਾਂ ਚੱਲਦੀਆਂ ਨੇ ਦੇਖੋ ਸਮੁੰਦਰ ਦੇ ਵਿੱਚ। ਐਲਰੇ ਕੰਪਨੀ ਦੀ ਬੋਟ ਦੇ ਵਿੱਚ ਪਹੁੰਚੇ ਹਾਂ ਅਸੀਂ ਇੱਥੇ। ਹੁਣ ਬਾਈਕ ਰੈਂਟ 'ਤੇ ਲੈਂਦੇ ਹਾਂ ਅਤੇ ਘੁਮਾਉਂਦੇ ਹਾਂ ਤੁਹਾਨੂੰ ਪੂਰਾ ਟਾਪੂ।
ਲਓ ਜੀ, ਅਸੀਂ ਪਹੁੰਚੇ ਹੁਣ ਬਾਨਾ ਕਲਿਫ ਤੇ ਤੁਹਾਨੂੰ ਦਿਖਾਉਣਾ ਬਾਨਾ ਕਲਿਫ ਕਿਹੋ ਜਿਹਾ ਆ। ਇਹ ਆਹ ਦੇਖੋ ਜੀ, ਆਹ ਧਰਤੀ ਦਿਖਦੀ ਆ ਤੁਹਾਨੂੰ। ਤੇ ਇਹ ਓ ਹੋ ਦੇਖੋ ਜੀ ਕਿੱਥੇ ਖੜੇ ਆ ਅਸੀਂ। ਆਹ ਸਾਹਮਣੇ ਬਾਨਾ ਕਲਿਫ, ਇਹਨੂੰ ਕਹਿੰਦੇ ਨੇ ਬਾਨਾ ਕਲਿਫ। ਦੇਖੋ ਚਾਰੇ ਪਾਸੇ ਸਮੁੰਦਰ ਹੀ ਸਮੁੰਦਰ ਨਜ਼ਰ ਆ ਰਿਹਾ, ਬਹੁਤ ਵੱਡਾ ਵਿਸ਼ਾਲ ਸਮੁੰਦਰ। ਉਹ ਦੇਖੋ ਇੱਥੋਂ ਤਾਂ ਐਂ ਆ ਬਹੁਤ ਪਤਾ ਨਹੀਂ ਕਿੰਨੇ ਉੱਚੇ ਖੜੇ ਆਪਾਂ, ਕਈ 100 ਮੀਟਰ ਉੱਚੇ ਖੜੇ ਆ ਨਾ। ਬੱਲਾ ਬੱਲਾ ਬੱਲਾ, ਜਾਂ ਬਾਜ ਜੇ ਨਾ ਲਾਇਆ ਹੁਣ ਥੱਲੇ ਜਾਵੇ ਬੰਦਾ ਸਿੱਧਾ ਹੀ। ਥੱਲੇ ਜਾਵੇ ਯਾਰ।
ਇੱਕ ਹੋਰ ਬੀਚ ਪੁਆਇੰਟ ਆ, ਦੇਖੋ ਰਸਤਾ ਕਿੱਥੋਂ ਦੀ ਹੋ ਕੇ ਜਾਂਦਾ, ਉਹ ਤੁਸੀਂ ਦੂਰ ਤੱਕ ਦੇਖ ਸਕਦੇ ਹੋ। ਉਹ ਥੱਲੇ ਦੀ ਜਾ ਕੇ ਕਿੰਨਾ ਥੱਲੇ ਜਾ ਕੇ ਹੈਗਾ, ਲੋਕ ਜਾਂਦੇ ਨੇ ਸਮੁੰਦਰ।
ਚਾਚਾ ਵਾਓ, ਦੇਖ ਵੀ ਚਾਚਾ, ਦੇਖ ਦੇ ਤਾਜ। ਕਿਆ ਬਾਤ ਹੈ ਚਾਚਾ, ਸਮੁੰਦਰ ਹੀ ਸਮੁੰਦਰ ਹੈ,
ਪਾਣੀਓ ਪਾਣੀ ਚਾਰੇ ਪਾਸੇ।
ਪਾਣੀਓ ਪਾਣੀ ਚਾਰੇ ਪਾਸੇ ਸਮੁੰਦਰ ਤੇ।
ਵੈਸੇ ਨਹਾਉਣ ਵਾਲਾ ਤਾਂ ਮੈਨੂੰ ਇਹ ਵੀ ਨਹੀਂ ਲੱਗਦਾ ਵੀਰੇ।
ਆਓ ਆਈਲੈਂਡ ਤੇ ਜਾ ਕੇ ਆਓ ਜਿਹੜਾ ਛੋਟਾ ਜਿਹਾ।
ਹਾਂਜੀ, ਆਹ ਦੇਖੋ ਜੀ, 35000 ਦੀ ਆਈਸਕ੍ਰੀਮ, 35000 ਦੀ ਆਈਸਕ੍ਰੀਮ। ਆਹ ਦੇ ਆਹ ਉਸਤਾਦ ਵੀ 35000 ਦੀ ਆਈਸਕ੍ਰੀਮ ਖਾਂਦਾ।
ਆਪਾਂ ਉੱਥੇ ਕਹੀ ਨੇ ਜਿਹੜੀ ਮਹਿੰਗਾਈ ਆ, ਮਹਿੰਗਾਈ ਆ ਨਾ।
ਚੜਾਈ ਆ। ਉੱਥੇ ਕਦੇ ਉੱਥੇ 10 ਰੁਪਏ ਤੋਂ ਵੱਧ ਨਹੀਂ ਖਾਧੀ ਕਦੇ ਨੇ।
50 ਰੁਪਏ ਦੀ, 50 ਰੁਪਏ ਦੀ ਆਈਸਕ੍ਰੀਮ ਖਾ ਕੇ ਕਹਿੰਦੇ ਵੀ ਬਹੁਤ ਮਹਿੰਗੀ ਆ, ਬਹੁਤ ਮਹਿੰਗੀ ਆ। ਇੱਥੇ ਲੋ 35000 ਦੀ ਆਈਸਕ੍ਰੀਮ ਆ, ਛੋਟਾ ਜਿਹਾ ਕੱਪ ਆ।
ਉੱਥੇ ਉੱਥੇ ਨੇ ਕਦੇ 10 ਰੁਪਏ ਤੋਂ ਵੱਧ ਨਹੀਂ ਖਾਧੀ ਕੁਲਫੀ। ਉਹ ਵੀ ਕਹਿੰਦਾ ਭਾਈ ਨੂੰ ਠੀਕ ਠੀਕ ਲਾ ਲਾ। ਆਹ ਦੇਖ ਲੈ, ਉਰੇ 35000 ਦੀ ਆਈਸਕ੍ਰੀਮ ਖਾਂਦਾ। ਖਾਲਸਾ ਜੀ ਸਾਹਮਣੇ ਉਹ ਜਾ ਰਹੇ ਨੇ, ਉਹ ਵੀ 35 35,000 ਦੀਆਂ ਖਾ ਰਹੇ ਨੇ ਆਈਸਕ੍ਰੀਮਾਂ।
ਪੈਸੇ ਨਾਲ ਨਹੀਂ ਜਾਣੇ,
ਆਹ ਦੇ।
ਚਾਹੇ ਕਮੇਟੀ ਚੱਕ ਕੇ ਕਰੋ, ਪਰ ਆਓ ਜ਼ਰੂਰ ਇੱਥੇ।
ਹਾਂ, ਚਾਚਾ ਕਹਿੰਦਾ
35,000 ਦੀ ਆਈਸਕ੍ਰੀਮ ਖਾਓ।
ਆ ਦੇ, ਕਹਿੰਦੇ ਭਾਈ ਪੈਸਾ ਨਾ
ਕਦੇ 35000 ਦੀ ਖਾਧੀ ਆਈਸਕ੍ਰੀਮ? ਆਹ ਦੇਖ ਲੈ।
ਦੇਖ ਲਾ, ਪੈਸਾ ਨਾਲ ਨਹੀਂ ਜਾਣਾ ਭਾਈ, ਆਪਣਾ ਇੱਥੇ ਹੀ ਖਾ ਪੀ ਜਾਓ। 35 35,000 ਦੀਆਂ ਆਈਸਕ੍ਰੀਮਾਂ।
ਹਾਂ ਹਾਂ।
ਠੀਕ ਆ, ਆਪਣਾ ਇੱਥੇ ਜ਼ਰੂਰ ਆਓ ਘੁੰਮਣ, ਚਾਹੇ ਕਮੇਟੀ ਚੱਕ ਕੇ ਆਓ ਸਾਡੇ ਵਾਂਗੂ।
ਚਾਚਾ, ਪਾਣੀ ਆਉਣਾ ਹੈਗਾ ਮਗਰ ਪਾਣੀ ਹੈਗਾ।
ਆਹ ਦੇ ਪਤੰਗ ਚੜ੍ਹਦੇ
ਇਹ ਪੰਜਾਬੀ ਲੱਗਦੇ ਨੇ।
ਹੈਂ।
ਆਪਾਂ ਵਧੀਆ ਗਾਣਾ
ਕਿਹੜਾ?
ਜਿਹੜਾ ਸਾਲ ਹੈ।